ਲੱਗਾ ਜੀ ਨਾਕਾ।
ਇਹਦੇ ਕੋਲ ਡਾਟਾਬੇਸ ਉਹਨਾਂ ਦਾ ਉਸ ਪਾਸੇ ਦੇ ਸਕਦੇ ਹਾਂ including phone number.
ਏਦਾਂ ਦੇ
ਕਰ ਲਓ ਕਨਫਰਮ।
Have All challan machines. We only have challan machines with traffic rules, and we have written many a times that we need them for S P instance. Thank you so much.
Madam ਆਈ।
ਅੱਜ ਥਰੂਆਊਟ ਪੰਜਾਬ ਮਾਨਯੋਗ ਡੀਜੀ ਪੰਜਾਬ ਵੱਲੋਂ ਅ, ਨਾਕਾਬੰਦੀਆਂ ਲਗਵਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਸ਼ੱਕੀ ਅਨਸਰਾਂ ਦੀ ਗੱਡੀਆਂ ਦੀ, ਟੂ ਵੀਲਰਸ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤੇ ਇਸੇ ਤਰਜ਼ ਤੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ ਹੇਠ phagwara ਦੇ ਵਿੱਚ ਵੀ ਅਸੀਂ ਹਾਈਵੇ ਤੇ ਸਟਰੋਂਗ ਨਾਕਾਬੰਦੀ ਕੀਤੀ ਹੋਈ ਹੈ ਤੇ ਸਾਡੀ ਮੈਕਸਿਮਮ ਫੋਰਸ ਦੀ ਇੱਥੇ ਡਿਪਲੋਇਮੈਂਟ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ। ਤੇ ਲੋਕਾਂ ਨੂੰ ਵੀ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪੁਲਿਸ ਤੁਹਾਡੀ ਸੁਰੱਖਿਆ ਲਈ ਤੈਨਾਤ ਹੈ ਤੇ ਜੇ ਕਿਸੇ ਨੂੰ ਕਿਸੇ ਸ਼ੱਕੀ ਵਿਅਕਤੀ ਬਾਰੇ ਕੁਝ ਪਤਾ ਲੱਗਦਾ ਤੇ ਪੁਲਿਸ ਨੂੰ ਜਾਣਕਾਰੀ ਦਿਓ ਤਾਂ ਕਿ ਅਸੀਂ ਉਹਨਾਂ ਤੇ ਸਖਤ ਕਾਰਵਾਈ ਕਰੀਏ।
ਮੈਡਮ, ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਵਾਰਨ ਦੇ ਕੇ ਛੱਡੇ ਗਏ?
ਹਾਂਜੀ, ਨਹੀਂ, ਵਾਰਨਿੰਗ ਨਹੀਂ, ਕਾਫੀ ਚਲਾਨਿੰਗ ਕੀਤੀ ਗਈ ਹੈ। ਬਲੈਕ ਫਿਲਮਿੰਗ ਵਾਲਿਆਂ ਦੀ ਵੀ ਕਾਫੀ ਚਲਾਨਿੰਗ ਕੀਤੀ ਗਈ ਹੈ। ਜਿੰਨੇ ਵੀ ਸ਼ੱਕੀ ਸਾਨੂੰ ਕੋਈ ਵਿਅਕਤੀ ਲੱਗਦਾ, ਉਹਨਾਂ ਦੀ ਥੋਰੋ ਚੈਕਿੰਗ ਕੀਤੀ ਜਾ ਰਹੀ ਹੈ ਤੇ ਇਹ ਚੈਕਿੰਗ ਇਸੇ ਤਰੀਕੇ ਜਾਰੀ ਰਹੇਗੀ।
ਮੈਡਮ, ਰੂਟੀਨ ਵਾਈਜ਼ ਚੈਕਿੰਗ ਹੋਊਗੀ?
ਰੂਟੀਨ ਡੇਲੀ ਸਾਡੇ ਈਵਨਿੰਗ ਦੇ ਵਿੱਚ ਵੀ ਅਸੀਂ ਨਾਕਾਬੰਦੀਆਂ ਪਲਾਨ ਕਰ ਰਹੇ ਹਾਂ। ਅੱਜ ਦੁਪਹਿਰ ਤੋਂ ਹੀ ਇਹ ਚੈਕਿੰਗ ਲਗਾਤਾਰ ਜਾਰੀ ਹੈ ਤੇ ਅੱਗੇ ਵੀ ਇਸੇ ਤਰੀਕੇ ਨਾਲ ਚੈਕਿੰਗ ਕੰਟੀਨਿਊ ਰਹੇਗੀ।
ਚੈਕਿੰਗ, ਹਾਂਜੀ ਸਰ, ਜਿਹੜੀ ਚੈਕਿੰਗ ਚੱਲ ਰਹੀ ਹੈ।
ਆਫੀਸਰਸ ਦੇ ਹੁਕਮ ਨਾਲ ਜਿਹੜਾ ਆ ਤਿੰਨ ਤੋਂ ਛੇ ਜਿਹੜਾ ਉਹ ਨਾਕੇ ਲੱਗੇ ਹੋਏ ਆ ਤੇ ਅਸੀਂ ਇਹ ਹਾਈਵੇ ਦੇ ਉੱਤੇ ਜਿਹੜਾ ਨਾਕਾ ਲਗਾ ਕੇ ਚੈਕਿੰਗ ਕਰ ਰਹੇ ਹਾਂ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ?
ਮਾੜੇ ਅਨਸਰਾਂ ਨੂੰ ਜੀ ਮੈਸੇਜ ਲਗਾਤਾਰ ਹੀ ਆਪਾਂ ਦੇ ਰਹੇ ਹਾਂ ਕਿ ਕੋਈ ਵੀ ਮਾੜੀ ਜਿਹੜੀ ਘਟਨਾ ਨਾ ਕਰਨ, ਔਰ ਅੱਜ ਵੀ ਜਿਹੜਾ ਇਸੇ ਸੰਬੰਧ ਵਿੱਚ ਹੀ ਇੱਕ ਮੈਸੇਜ ਦੇਣ ਲਈ ਇਹ ਨਾਕਾ ਲੱਗਾ ਹੋਇਆ ਕਿ ਜੇਕਰ ਇਹ ਗਲਤ ਤਰੀਕੇ ਨਾਲ ਜੇ ਕੋਈ ਵਾਰਦਾਤ ਕਰਕੇ ਕੋਈ ਨਿਕਲਦਾ ਜਾਂ ਇਹਨਾਂ ਨੂੰ ਗੱਡੀਆਂ ਦੀ ਵੀ ਪ੍ਰੋਪਰ ਅਸੀਂ ਚੈਕਿੰਗ ਕਰ ਰਹੇ ਹਾਂ, ਕੋਈ ਵੈਪਨਸ ਵਗੈਰਾ, ਦੂਸਰਾ ਕੋਈ ਵੀ ਜਿਹੜਾ ਅਨਲਾਫੁਲ ਮਟੀਰੀਅਲ ਆ, ਉਹਦੀ ਵੀ ਚੈਕਿੰਗ ਕਰ ਰਹੇ ਹਾਂ।
ਇਸ ਤੇ ਸਰ, ਅੱਜ ਕੋਈ ਚਲਾਨ ਵਗੈਰਾ ਵੀ ਕੱਟੇ ਜਾਂ ਕੋਈ ਬੌਂਡ ਦੇ ਕੇ ਛੱਡੇ ਵੀ ਹੈ?
ਹਾਂਜੀ, ਕਿਸੇ ਦੇ ਡਾਕੂਮੈਂਟਸ ਪੂਰੇ ਨਹੀਂ ਹੈ ਤੇ ਉਹ ਚਲਾਨ ਵੈਸੇ ਕਰ ਰਹੇ ਹਾਂ, ਪਰ ਬੇਸਿਕ ਸਾਡਾ ਇਹ ਹੈ ਕਿ ਕੋਈ ਵੀ ਇਲੀਗਲ ਵੈਪਨਸ ਜਾਂ ਕੋਈ ਵੀ ਜੇ ਕੋਈ ਇਲੀਗਲ ਹਥਿਆਰ ਵਗੈਰਾ ਲੈ ਕੇ ਕੋਈ ਜਾ ਰਿਹਾ, ਉਹਨੂੰ ਪ੍ਰੋਪਰ ਚੈਕਿੰਗ ਕਰਾਂਗੇ।
ਕਹਿਣਾ ਚਾਹੁੰਦੇ ਹੋ?
ਇਹ ਸਾਰੇ ਪੰਜਾਬ ਦੇ ਵਿੱਚ ਇੱਕ ਅ, ਸੁਰੱਖਿਆ ਦੀ ਦ੍ਰਿਸ਼ਟੀ ਨਾਲ ਅੱਜ ਲਗਭਗ ਪੰਜ ਸੌ ਨਾਕੇ ਸਾਰੇ ਪੰਜਾਬ ਦੇ ਵਿੱਚ ਪਲਾਨ ਕੀਤੇ ਔਰ ਇਹ ਹਾਈ ਟੈਕ ਨਾਕਾਜ਼ ਹੈਗੇ ਆ, ਜਿਹਦੇ ਵਿੱਚ ਅਸੀਂ ਅ, ਜਿਹੜਾ ਸਾਡੇ ਕੋਲ ਡਾਟਾਬੇਸ ਹੈ, ਉਹਦੇ ਨਾਲ ਅਸੀਂ ਗੱਡੀਆਂ ਦੀ ਔਰ ਸ਼ੱਕੀ ਲੋਕਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਇਸ ਤਰ੍ਹਾਂ ਦੀ ਚੈਕਿੰਗ ਅੱਜ ਲਗਭਗ ਪੰਜ ਸੌ ਨਾਕੇ ਲਗਾ ਕੇ ਸਾਰੇ ਪੰਜਾਬ ਦੇ ਵਿੱਚ ਕੀਤੀ ਹੈ।
ਸਰ, ਕੋਈ ਮੌਕੇ ਤੇ ਕੋਈ ਸ਼ੱਕੀ ਵਿਅਕਤੀ ਕੋਈ ਮੌਕੇ ਤੇ ਪਾਇਆ ਗਿਆ ਹੋਵੇ?
ਜਿਹੜੇ ਵੀ ਕੋਈ ਸ਼ੱਕੀ ਵਿਅਕਤੀ ਜਾਂ ਅ, ਸ਼ੱਕੀ ਵਹੀਕਲਸ ਪਾਏ ਜਾਣਗੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਉਹਨਾਂ ਦਾ ਵੈਰੀਫਾਈ ਕੀਤਾ ਜਾਏਗਾ।
ਕੀ ਮੈਂ ਮੈਸੇਜ ਕੀ ਦੇਣਾ ਚਾਹੁੰਦੇ ਮਾੜੇ ਅਨਸਰਾਂ ਨੂੰ, ਜਿੱਦਾਂ ਅੱਜ ਕੱਲ੍ਹ ਨਸ਼ੇ ਵਗੈਰਾ ਚੱਲ ਰਿਹਾ ਕੋਈ?
ਸਰ, ਮਾੜੇ ਮਾੜੇ ਅਨਸਰਾਂ ਨੂੰ ਕੀ ਦੇਣਾ?
ਇਹ ਮਾੜੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਅ, ਅ, ਯੁੱਧ ਨਸ਼ਿਆਂ ਵਿਰੁੱਧ ਵੀ ਜਾਰੀ ਹੈ ਔਰ ਨਾਲ ਗੈਂਗਸਟਰਾਂ ਤੇ ਵਾਰ ਜਿਹੜਾ ਸਾਡਾ ਮੁਹਿੰਮ ਚੱਲ ਰਹੀ ਹੈ, ਉਹ ਵੀ ਜਾਰੀ ਹੈ। ਸੋ ਜਿੰਨੇ ਵੀ ਇਹ ਸ਼ੱਕੀ ਲੋਕ ਹੈ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਮਾੜੇ ਅਨਸਰਾਂ ਨੂੰ ਨਿਗਾਹ ਰੱਖੀ ਜਾ।
Thank you sir.